ਆਪਣੇ ਗੁਰਾਇਆ ਪੁਲਿਸ ਨੂੰ ਫਗਵਾੜਾ ਫਿਲੌਰ ਸਬ ਡਿਵੀਜ਼ਨ ਦੇ ਵਿੱਚ ਉਸ ਵਕਤ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਨੇ ਦੋ ਟਰੱਕ ਤੇ ਇੱਕ ਸੋਨਾਲਿਕਾ ਟਰੈਕਟਰ ਜਿਹੜਾ ਆ ਉਹਨੂੰ ਉਹਦੇ ਵਿੱਚੋਂ ਚਾਰ ਬੰਦਿਆਂ ਨੂੰ ਅਰੈਸਟ ਕਰਕੇ 63 ਕਿਲੋਗ੍ਰਾਮ ਦੇ ਹੈਰੋਇਨ ਜਿਹੜੀ ਆ, ਅਫੀਮ ਜਿਹੜੀ ਆ, ਉਹ ਰਿਕਵਰ ਕੀਤੀ ਹੈ। ਅੱਜ 2 ਵਜੇ ਦੇ ਕਰੀਬ ਜਿਹੜਾ ਐਸਐਚਓ ਗੁਰਾਇਆ ਨੇ ਨਾਕਾ ਲਾਇਆ ਸੀ, ਜਦੋਂ ਉਹਨਾਂ ਕੋਲ ਮੁਖਬਰ ਖਾਸ ਦੀ ਇਤਲਾਹ ਆਈ ਕਿ ਇੰਫਾਲ ਤੋਂ ਜਗਜੀਤ ਸਿੰਘ ਨਾਮ ਦਾ ਬੰਦਾ ਆਪਣੇ ਸਾਥੀਆਂ ਦੇ ਨਾਲ ਜਿਹੜੀ ਆ ਅਫੀਮ ਖਰੀਦ ਕੇ ਚਾਹ ਪੱਤੀ ਦੇ ਵਿੱਚ ਜਿਹੜੀ ਲਿਆ ਕੇ ਬਿਲਟੀ ਦੇ ਵਿੱਚ ਜੋ ਅੰਮ੍ਰਿਤਸਰ ਡਿਲੀਵਰ ਕਰਨੀ ਸੀ ਲਿਆ ਰਿਹਾ, ਅਗਰ ਨਾਕਾ ਲਗਾਇਆ ਜਾਏ ਤੇ ਉਹਨੂੰ ਫੜਿਆ ਜਾ ਸਕਦਾ। ਜੋ ਇਹਨਾਂ ਨਾਕਾ ਲਗਾ ਕੇ ਜਦੋਂ PB 10 HA 9921 ਤੇ PB 10 HA 6191 ਤੇ ਇੱਕ ਟਰੈਕਟਰ ਟਰਾਲੀ ਸੋਨਾਲਿਕਾ ਜਿਹੜਾ ਇਹਨਾਂ ਨੂੰ ਰੋਕ ਕੇ ਇਹਨਾਂ ਦੀ ਤਲਾਸ਼ੀ ਲਈ ਗਈ। ਇਹਨਾਂ ਨੇ ਸਪੈਸ਼ਲ ਜਿਹੜੇ ਇੱਕ ਤੇਲ ਵਾਲੀ ਟੈਂਕੀ ਦੇ ਕੋਲ ਟਰੱਕ ਵਾਲਿਆਂ ਨੇ ਆਪਣੇ ਸਪੈਸ਼ਲ ਖਾਨੇ ਬਣਾਏ ਹੋਏ ਸੀ ਅਫੀਮ ਨੂੰ ਲੁਕਾਉਣ ਲਈ, ਜੋ ਟਰੱਕ ਨੰਬਰ 9921 ਦੇ ਵਿੱਚੋਂ, ਜਿਸ ਨੂੰ ਕਿ ਗੁਰਪ੍ਰੀਤ ਸਿੰਘ ਚਲਾ ਰਿਹਾ ਸੀਗਾ, ਇਹਦਾ ਕਜ਼ਨ ਬ੍ਰਦਰ, ਉਹਦੇ ਵਿੱਚੋਂ 10 ਕਿਲੋ ਅਫੀਮ ਜਿਹੜੀ ਬਰਾਮਦ ਹੋਈ। ਜਿਹੜਾ ਟਰੱਕ ਨੰਬਰ 6191 ਆ, ਉਸ ਨੂੰ ਹਰਮੋਹਨ ਸਿੰਘ ਚਲਾ ਰਿਹਾ ਸੀਗਾ, ਉਹਦੇ ਵਿੱਚੋਂ ਇਹਨਾਂ ਨੂੰ 20 ਕਿਲੋ ਅਫੀਮ ਬਰਾਮਦ ਹੋਈ। ਔਰ ਜਿਹੜਾ ਸੋਨਾਲਿਕਾ ਟਰੈਕਟਰ ਹੈ, ਜਿਸ ਨੂੰ ਕਿ ਜਗਜੀਤ ਸਿੰਘ ਖੁਦ ਚਲਾ ਰਿਹਾ ਸੀਗਾ, ਉਹਦੇ ਵਿੱਚੋਂ 33 ਕਿਲੋ ਅਫੀਮ ਜਿਹੜੀ ਹੈ ਬਰਾਮਦ ਹੋਈ। ਜੋ ਇਹਨਾਂ ਚਾਰਾਂ ਨੂੰ ਉਹਦੇ ਵਿੱਚ 15 NDPS act ਔਰ 31 ਏ ਜਿਹੜੀ NDPS act ਜਿਹੜੀ ਉਹ ਲਗਾ ਕੇ ਇਹਨਾਂ ਨੂੰ ਅਰੈਸਟ ਕੀਤਾ ਗਿਆ। ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 2 ਥਾਣਾ ਗੁਰਾਇਆ ਦੇ ਵਿੱਚ ਦਰਜ ਕੀਤਾ ਗਿਆ। ਜਿਹੜੀ 31 ਏ ਧਾਰਾ ਆ, ਇਹ ਉਸ ਤੇ ਲੱਗਦੀ ਹੈ ਜੋ ਪਹਿਲਾਂ ਵੀ NDPS ਦੇ ਵਿੱਚ ਸਜ਼ਾ ਹੋ ਸਕੇ ਔਰ ਅਗਰ ਇਹਦੀ ਅੱਛੀ ਤਰ੍ਹਾਂ ਪੈਰਵਾਈ ਕੀਤੀ ਜਾ ਸਕੇ ਤੇ ਇਹਨਾਂ ਨੂੰ ਫਾਂਸੀ ਵੀ ਹੋ ਸਕਦੀ ਹੈ। ਸੋ ਇਹ ਪਹਿਲਾ ਮੁਕੱਦਮਾ ਜਿਹਦੇ ਵਿੱਚ ਅਸੀਂ 31 ਏ ਲਗਾਈ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਹੈ ਇਹਦੇ ਵਿੱਚ ਹੋਵੇ।
ਵਰਡ ਡਿਫਾਈਨ ਕਰਨਾ 31 ਦੀ ਵਰਡ ਡਿਫਾਈਨ ਕਰਨਾ।
31 ਏ ਧਾਰਾ ਦੇ ਵਿੱਚ ਉਸ ਬੰਦੇ ਦੇ ਲੱਗਦੀ ਹੈ ਜਿਹੜਾ ਪਹਿਲਾਂ NDPS 'ਚ ਸਜ਼ਾ ਹੋ ਚੁੱਕਿਆ ਹੋਵੇ ਔਰ ਦੁਬਾਰਾ ਫਿਰ ਉਹੀ ਕੰਮ ਕਰਦਾ ਹੋਵੇ। ਇਹ ਇੱਕ ਪੁਰਾਣੇ ਕੇਸ ਦੇ ਵਿੱਚ 10 ਸਾਲ ਦੀ ਕੈਦ ਕੱਟ ਚੁੱਕਿਆ, ਉਹਦੇ ਵਿੱਚ 5 ਸਾਲ ਕੈਦ ਪੂਰੀ ਕਰਕੇ ਛੁੱਟੀ ਤੇ ਆਇਆ ਹੋਇਆ ਔਰ ਦੁਬਾਰਾ ਇਹਨੇ ਆ ਕੇ ਸਮਗਲਿੰਗ ਸ਼ੁਰੂ ਕਰਤੀ ਹੈ। ਜੋ ਇਹਦੀ ਪੁੱਛਗਿੱਛ ਤੋਂ ਪਤਾ ਲੱਗਾ ਵੀ ਇਹਨੇ ਸਾਰਾ ਸਮਾਨ ਜਿਹੜਾ ਆ ਇੰਫਾਲ ਤੋਂ ਚਾਹ ਪੱਤੀ 'ਚ ਖਰੀਦ ਲੈ ਕੇ ਆ ਰਿਹਾ ਸੀ ਔਰ ਅੰਮ੍ਰਿਤਸਰ ਇਹਨੇ ਡਿਲੀਵਰ ਕਰਨਾ ਸੀ। 1,30,000 ਰੁਪਏ ਕਿਲੋ ਦੇ ਹਿਸਾਬ ਨਾਲ ਇਹ ਅਫੀਮ ਲੈ ਕੇ ਆਉਂਦਾ ਸੀ ਔਰ ਤਕਰੀਬਨ 2 ਤੋਂ 2.5 ਲੱਖ ਰੁਪਏ ਕਿਲੋ ਇਹ ਅੱਗੇ ਵੇਚਦੇ ਸੀਗੇ। ਇਹਨਾਂ ਦੇ ਨਾਲ ਮੇਨ ਸਮਗਲਰ ਕੁਝ ਅੰਮ੍ਰਿਤਸਰ ਦੇ ਨੇ, ਜੋ ਇਹਨਾਂ ਨੂੰ ਹੀ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕਰਾਂਗੇ।
ਸਰ, ਅੰਮ੍ਰਿਤਸਰ
ਅਜੇ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਇਹਨਾਂ ਦਾ ਟੈਲੀਫੋਨ ਨੰਬਰ, ਸਾਰੇ ਲਿੰਕ। ਹਜੇ ਜਸਟ ਅੱਜ 2 ਵਜੇ ਹੀ ਫੜੇ ਆਪਾਂ, 5 ਵਜੇ 3 ਘੰਟੇ ਹੀ ਹੋਏ ਨੇ ਫੜਿਆਂ ਨੂੰ। ਅਸੀਂ ਸਾਰਾ ਇਹਨਾਂ ਨੂੰ ਹੁਣ ਇੰਟਰੋਗੇਟ ਕਰਾਂਗੇ, ਪੁੱਛਗਿੱਛ।
ਸਾਰੀ ਸਪਲਾਈ ਇਹਨਾਂ ਨੇ ਅੰਮ੍ਰਿਤਸਰ ਦੇਣੀ ਸੀ ਕਿ ਜਲੰਧਰ ਦੇ?
ਅੰਮ੍ਰਿਤਸਰ।
ਜਲੰਧਰ ਵੀ ਕਰਦੇ ਆ ਕੰਮ ਸਰ?
ਨਹੀਂ, ਅਜੇ ਤੱਕ ਜੋ ਸਾਹਮਣੇ ਆਇਆ ਉਹ ਤਾਂ ਅੰਮ੍ਰਿਤਸਰ ਹੀ ਹੈ।
ਮਾਸਟਰਮਾਈਂਡ ਕੌਣ ਉਹਨਾਂ ਦਾ?
ਜਗਜੀਤ ਸਿੰਘ।
ਜਿਹਦੇ 31 ਲੱਗੀ?
ਜੀ।
ਜਿਹਦੇ 31 ਲੱਗੀ?
31।
31।
ਸਰ, ਕੀਮਤ ਕਿੰਨੀ ਕੁ ਹੋਏਗੀ ਇਹਦੀ?
1,30,000 ਰੁਪਏ ਕਿਲੋ ਹੈ, 63 ਕਿਲੋ ਹੈ ਟੋਟਲ ਜਿਹੜੀ ਖਰੀਦ ਕੇ ਲਿਆਏ ਆ। 2 ਤੋਂ 2.5 ਲੱਖ ਰੁਪਏ ਕਿਲੋ ਇਹ ਵੇਚਦੇ।
ਸਰ, ਇੱਕ ਗੱਲ ਦੱਸੋ, ਜਿਹੜੀ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਹੈਗੀਆਂ ਕਿ ਐਨਡੀਪੀਐਸ ਦੇ ਵਿੱਚ ਵਹੀਕਲ ਦੀ ਹਾਜ਼ਰੀ ਹੈਗੀ ਹੈ।
ਹਾਂਜੀ, ਡੀਐਸਪੀ ਸਾਹਿਬ ਹਾਜ਼ਰ ਨੇ। ਨਹੀਂ ਯਾਰ, ਤੁਹਾਡੇ ਇਹਦੇ 'ਚ ਨਹੀਂ ਹੋਏਗਾ। ਹਾਂਜੀ, ਇਹਦੇ 'ਚ ਨਹੀਂ ਹੋਏਗਾ, ਡੀਐਸਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਹੋਏਗਾ। ਨਾਕਾ ਇਹਨਾਂ ਨੇ ਲਗਾਇਆ ਸੀਗਾ। ਜਦੋਂ ਅਸੀਂ ਸਰਚ ਕਰਦੇ ਹਾਂ, ਇਹ ਆਪਣਾ ਮੁਲਜ਼ਮ ਦੇ ਉੱਤੇ ਹੁੰਦਾ ਹੈ, 51 ਏ ਦਾ ਨੋਟਿਸ ਦਿੱਤਾ ਜਾਂਦਾ ਹੈ, ਉਹਦੇ ਵਿੱਚ ਉਹਨਾਂ ਨੂੰ ਬੁਲਾਈਦਾ ਆ। ਜੇ ਉਹ ਕਹਿਣ, ਉਹਨੂੰ ਬੁਲਾ ਕੇ ਉਹਦੇ ਸਾਹਮਣੇ ਸਰਚ ਕੀਤੀ ਜਾਂਦੀ।
ਸਰ, ਇਹਨੇ ਤੁਸੀਂ ਲਿਖਿਆ ਕਿ ਇਹਦਾ ਜੇਲ੍ਹ ਦੇ ਟਾਈਮ ਤੇ ਇਹਦੇ ਵਿੱਚ ਛੋਟੇ ਛੋਟੇ ਫਸਟ ਬਾਕਸ ਲਾਏ, ਇਹਨੇ ਕਿੱਥੋਂ ਆਈ ਲਿਖਿਆ?
ਇਹ ਆਈਡੀਆ ਪੁਰਾਣਾ ਸਮਗਲਰ ਹੈ, ਪਹਿਲਾਂ ਵੀ ਕਰਦੇ ਰਹੇ ਨੇ, ਇਹਨਾਂ ਦੇ ਪੁਰਾਣੇ ਵੀ ਪਰਚੇ ਦਰਜ ਹੈ ਔਰ ਤਕਰੀਬਨ ਜਿਹੜਾ ਪੁਰਾਣਾ ਸਮਗਲਰ ਹੋਵੇ, ਉਹ ਆਈਡੀਆ ਲਾਉਂਦਾ ਹੀ ਹੈ।
ਸਰ, ਉੱਥੋਂ ਹੀ ਮਨੀਪੁਰ ਤੋਂ
ਇੰਫਾਲ ਤੋਂ ਇਹਨਾਂ ਨੇ ਅਫੀਮ ਲਈ, ਇੰਫਾਲ ਤੋਂ।
ਗੁਰਪ੍ਰੀਤ ਤੇ ਜਰਨੈਲ ਪਿਓ ਪੁੱਤਰ ਨੇ ਆਪਸ ਦੇ ਵਿੱਚ, ਤੇ ਬਾਕੀ ਇਹ ਦੋ ਨੇ, ਉਹਨਾਂ ਦਾ ਕੀ ਰਿਲੇਸ਼ਨ ਆ?
ਹਾਂਜੀ, ਜਗਜੀਤ ਜਿਹੜਾ ਆ, ਇਹ ਗੁਰਪ੍ਰੀਤ ਦਾ ਕਜ਼ਨ ਬ੍ਰਦਰ ਹੈ।
ਤੇ ਚਾਰਾਂ ਜਣਿਆਂ ਤੇ 31 ਜਿਹੜੀ ਹੈਗੀ ਲੱਗ
ਇਹ ਜਿਹੜੀ ਸਾਬਤ ਹੋਏਗੀ, ਉਹ ਮਾਨਯੋਗ ਕੋਰਟ ਦੇ ਉੱਪਰ ਹੈ, ਪਰ ਜਿਹੜਾ ਬੰਦਾ ਪਹਿਲਾਂ ਫੜਿਆ ਗਿਆ ਹੋਵੇ, ਸਜ਼ਾ ਹੋਇਆ ਹੋਵੇ, ਉਹ ਤੇ ਜ਼ਿਆਦਾ ਲੱਗੇ।
ਤਿੰਨੋਂ ਵਹੀਕਲ ਉੱਥੋਂ ਹੀ ਆਏ ਆ
ਹਾਂਜੀ ਹਾਂਜੀ
ਵਿੱਚ ਟਰਾਲੀ ਤੇ ਉਹਦੇ ਉੱਪਰ ਲੋਡ ਕੀਤੀ ਹੋਈ ਸੀ,
ਹਾਂਜੀ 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 ਹਾਂਜੀ
ਟਰੱਕਾਂ ਦੇ ਉੱਪਰ ਲੋਡ ਕੀਤੀ ਹੋਈ ਕਿ ਤਿੰਨ ਚੱਲ ਕੇ ਆਏ ਆ?
ਅਲੱਗ-ਅਲੱਗ ਤੁਹਾਨੂੰ ਦੱਸ ਰਿਹਾ ਨਾ, ਉਹਦੇ ਪ੍ਰੈਸ ਨੋਟ 'ਚ ਲਿਖਿਆ ਹੈ।
ਉੱਥੋਂ ਲੈ ਆਏ, ਨਹੀਂ, ਜਿੱਥੋਂ ਲੈ ਕੇ ਆਏ, ਖਰੀਦ ਕੇ ਲੈ, ਉੱਥੋਂ ਹੀ ਚੱਲ ਕੇ ਆਏ।
ਹਾਂਜੀ ਹਾਂਜੀ, ਉੱਥੋਂ ਹੀ ਬਾਕਸ ਦੇ ਵਿੱਚ ਪਾ ਕੇ ਲਿਆਏ।
ਇਹ ਟਰੈਕਟਰ ਟਰਾਲੀ ਵੀ ਉੱਥੇ ਜਾ ਗਈ ਸੀ ਮਨੀਪੁਰ ਵਾਲੀ ਦਾ।
ਹਾਂਜੀ ਹਾਂਜੀ,
ਜਿਹੜੇ ਸਰ ਗੱਡੀਆਂ ਤੇ ਟਰੈਕਟਰ ਟਰਾਲੀਆਂ, ਉਹ ਕਿਹਨਾਂ ਦੇ ਨਾਮ ਸੀ?
ਹੋਰ ਕੋਈ? ਇਹ ਚੈੱਕ ਕਰ ਰਹੇ ਹਾਂ ਹਜੇ, ਜਸਟ 2 ਘੰਟੇ।
ਕੋਈ ਫੈਮਿਲੀ ਬੈਕਗ੍ਰਾਉਂਡ ਪਤਾ ਲੱਗਾ ਇਹਨਾਂ ਦਾ?
ਇਹ ਸਾਰਾ ਆਰਸੀ ਵਗੈਰਾ ਸਾਰਾ ਕੁਝ ਅਸੀਂ ਲਵਾਂਗੇ ਹੁਣ।
ਫੈਮਿਲੀ ਬੈਕਗ੍ਰਾਉਂਡ ਪਤਾ ਲੱਗਾ ਕਿ ਇਹਨਾਂ ਕੀ?
ਫੈਮਿਲੀ ਮੋਸਟਲੀ ਇਹ ਪੁਰਾਣੇ ਇਹਨਾਂ ਸਾਰਿਆਂ ਦੇ ਉੱਪਰ ਦੋ ਦੋ ਤਿੰਨ ਤਿੰਨ ਪਰਚੇ ਆ। ਜਿਸ ਤਰ੍ਹਾਂ ਦੋਸ਼ੀ ਗੁਰਪ੍ਰੀਤ ਸਿੰਘ ਤੇ ਦੋ ਪਰਚੇ ਆ ਪਹਿਲਾਂ, ਜਰਨੈਲ ਸਿੰਘ ਦੇ ਉੱਪਰ, ਇਹ ਲੁਧਿਆਣੇ ਦਾ ਰਹਿਣ ਵਾਲਾ, ਹਰਮੋਹਨ ਸਿੰਘ ਤੇ ਵੀ ਇੱਕ ਪਰਚਾ ਹੈਗਾ 382 ਦਾ, ਜਗਜੀਤ ਸਿੰਘ ਤੇ ਵੀ ਇੱਕ ਪਰਚਾ ਹੈਗਾ 68 ਨੰਬਰ, ਪਟਿਆਲੇ 'ਚ ਦਰਜ।
ਕਿੰਨੇ ਸਾਲ ਤੋਂ ਇਹ ਕੰਮ ਕਰਦੇ ਆ ਰਹੇ ਆ?
2012 ਤੋਂ ਇਹਦੇ 'ਚ ਪਹਿਲਾ ਪਰਚਾ ਦਰਜ ਹੋਇਆ ਸੀ ਜਗਜੀਤ ਸਿੰਘ ਤੇ, ਜਿਹਦੇ ਨੂੰ 10 ਸਾਲ ਕੈਦ।
ਸਿਰਫ ਸਰ, ਇਹ ਸਿਰਫ ਪੰਜਾਬ ਦੇ ਵਿੱਚ ਇਕੱਲੇ ਅੰਮ੍ਰਿਤਸਰ ਕਰਦੇ ਜਾਂ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਕਰਦੇ ਆ?
ਇਹ ਹੁਣ ਅਸੀਂ ਪੁੱਛਗਿੱਛ ਕਰਾਂਗੇ ਸਾਰੀ, ਇਹਨਾਂ ਦਾ ਪੁਰਾਣਾ ਰਿਕਾਰਡ ਵੀ ਜਿਹੜਾ ਅਸੀਂ ਕਢਾ ਲਿਆ ਹੈ, ਜਿਹਦੇ ਵਿੱਚ ਬਾਕੀ ਇਹਦੀ ਪੁਰਾਣੀਆਂ ਇੰਟਰੋਗੇਸ਼ਨ ਰਿਪੋਰਟ ਵੀ ਇਹਦੀ ਮੰਗਾਵਾਂਗੇ, ਉਹਦੇ ਵਿੱਚ ਅਸੀਂ ਸਾਰਾ ਦੇਖ ਕੇ ਕਨਕਲੂਡ ਕਰਾਂਗੇ।
ਰਿਮਾਂਡ ਕਿੰਨਾ ਹਾਸਲ ਕਰ?
ਆ ਕੱਲ ਪੇਸ਼ ਕਰਕੇ ਰਿਮਾਂਡ ਲਵਾਂਗੇ।
ਕਿੰਨਾ ਦਾ?
ਅਸੀਂ ਤਾਂ 14 ਦਿਨ ਦਾ ਮੰਗਾਂਗੇ।
ਸਰ, ਇਹ ਚਾਰ ਜਣੇ ਆ ਜਾਂ ਹੋਰ?
ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹੜੇ ਸਾਰੇ ਅਸੀਂ ਮੰਗਾ ਲਾਂਗੇ। ਕਿੰਨੇ ਦਿਨ ਤੇ ਆਏ ਵੀ ਜਗਦੀਪ ਤੋਂ ਦੱਸ? ਹੈਂ? ਜਗਦੀਪ ਦੱਸ ਵੀ।
ਜਵਾਨ ਤੇ
ਉਹ ਪਤਾ ਨਹੀਂ ਬੋਲ ਗਿਆ।
ਬਾਈਟ ਕਰ ਲਓ ਲੱਗ ਬਾਈਟ।
ਅੱਜ ਕਾਨਫਰੰਸ ਜਿਹੜੀ ਕੀਤੀ ਹੈ, ਕੀ ਇਹਦਾ ਮੰਤਵ ਕੀ ਸੀਗਾ?
ਇਹ ਮੈਡਮ ਅੱਜ ਤਕਰੀਬਨ 2 ਵਜੇ ਜਿਹੜਾ SHO Goraya Sukhdev Singh ਉਹਨਾਂ ਨੇ ਨਾਕਾ ਲਗਾਇਆ ਹੋਇਆ ਸੀਗਾ, ਜਿਹਦੇ ਵਿੱਚ ਉਹਨਾਂ ਨੂੰ ਇਨਫੋਰਮੇਸ਼ਨ ਆਈ ਵੀ ਟਰੱਕ ਨੰਬਰ PB 10 HA 6191 ਅਤੇ HN 9921 ਜਿਹੜੇ ਆ ਔਰ ਇਹਦਾ ਨਾਲ ਇੱਕ ਸੋਨਾਲਿਕਾ ਦੀ ਟਰੈਕਟਰ ਟਰਾਲੀ ਆ, ਇਹ ਕਾਫੀ ਮਾਤਰਾ ਦੇ ਵਿੱਚ ਜਗਜੀਤ ਸਿੰਘ, ਗੁਰਪ੍ਰੀਤ ਸਿੰਘ, ਜਰਨੈਲ ਸਿੰਘ ਤੇ ਹਰਮੋਹਨ ਸਿੰਘ ਇਹ ਇਹਦੇ ਵਿੱਚ ਲਿਆ ਰਹੇ ਨੇ ਔਰ ਅਫੀਮ ਦੀ ਸਮਗਲਿੰਗ ਕਰ ਰਹੇ ਨੇ। ਜੋ ਇਹਨਾਂ ਨੇ ਨਾਕੇ ਨੂੰ ਸਟਰੋਂਗ ਕਰਕੇ ਉੱਥੇ ਚੈਕਿੰਗ ਸ਼ੁਰੂ ਕੀਤੀ ਔਰ ਦੌਰਾਨੇ ਚੈਕਿੰਗ ਇਹਨਾਂ ਨੇ ਜਿਹੜੇ ਦੋਨਾਂ ਟਰੱਕਾਂ ਦੇ ਵਿੱਚ ਔਰ ਇੱਕ ਜਿਹੜੀ ਟਰੈਕਟਰ ਟਰਾਲੀ ਆ, ਇਹਨਾਂ ਦੇ ਵਿੱਚੋਂ ਇਹਨਾਂ ਨੇ ਸਪੈਸ਼ਲ ਬਾਕਸ ਬਣਾ ਕੇ ਅਲੱਗ-ਅਲੱਗ ਇਹਨਾਂ ਨੂੰ 4 ਦੋਸ਼ੀਆਂ ਨੂੰ ਅਰੈਸਟ ਕੀਤਾ ਔਰ ਇਹਨਾਂ ਕੋਲੋਂ 63 ਕਿਲੋ ਜਿਹੜੀ ਹੈ ਅਫੀਮ ਜਿਹੜੀ ਹੈ ਉਹ ਬਰਾਮਦ ਕੀਤੀ ਹੈ। ਜੋ ਇਹਨਾਂ ਦੀ ਮਜ਼ੀਦ ਪੁੱਛਗਿੱਛ ਤੇ ਪਤਾ ਲੱਗਿਆ ਵੀ ਇਹ ਇੰਫਾਲ ਤੋਂ ਚਾਹ ਪੱਤੀ ਦੀ ਬਿਲਟੀ ਦੇ ਵਿੱਚ ਜਿਹੜੀ ਉਹਦੇ ਵਿੱਚ ਲੈ ਕੇ ਆਉਂਦੇ ਸੀ ਔਰ ਅੰਮ੍ਰਿਤਸਰ ਇਹਨਾਂ ਨੇ ਜਾ ਕੇ ਸਪਲਾਈ ਕਰਨੀ ਸੀ ਔਰ 1,30,000 ਰੁਪਇਆ ਪਰ ਕੇਜੀ ਇਹ ਲੈ ਕੇ ਆਉਂਦੇ ਸੀ। 2 ਤੋਂ 2.5 ਲੱਖ ਰੁਪਏ ਦੀ ਇਹਨਾਂ ਨੇ ਅੱਗੇ ਪਰ ਕੇਜੀ ਵੇਚਣੀ ਸੀਗੀ। ਔਰ ਜੋ ਇਹਨਾਂ ਦੀ ਅਸੀਂ ਹੁਣ ਕੇਸ ਰਜਿਸਟਰ ਕਰਕੇ ਅੰਡਰ ਸੈਕਸ਼ਨ 15 NDPS act ਤੇ 31A NDPS ਜਿਹੜਾ ਇਹਨਾਂ ਨੂੰ ਅਸੀਂ ਕੇਸ ਰਜਿਸਟਰ ਕੀਤਾ ਹੈ। 31A ਧਾਰਾ ਜਿਹੜੀ ਹੈ ਉਹ ਜਿਹੜਾ ਬੰਦਾ ਪੁਰਾਣਾ ਕੋਈ NDPS ਦੇ ਵਿੱਚ ਸਜ਼ਾ ਹੋ ਚੁੱਕਿਆ ਹੋਵੇ ਤੇ ਨਾ ਜੁਰਮ ਕਰਨੋਂ ਹਟੇ, ਉਸ ਦੇ ਉੱਪਰ ਲੱਗਦੀ ਹੈ, ਜੋ ਇਹਦੇ ਵਿੱਚ ਕਾਫੀ ਸਖਤ ਸਜ਼ਾ ਆ। ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ। ਔਰ ਇਹ ਪਹਿਲਾਂ ਇੱਕ ਮੁਕੱਦਮੇ 'ਚ ਜਗਜੀਤ ਸਿੰਘ ਜਿਹੜਾ ਆ ਪਟਿਆਲੇ ਦੇ ਮੁਕੱਦਮੇ 'ਚ 2012 ਦੇ 10 ਸਾਲ ਦੀ ਇਹਨੂੰ ਕੈਦ ਹੋਈ ਸੀ, 5 ਸਾਲ ਦੀ ਕੈਦ ਇਹ ਭੁਗਤ ਕੇ ਬੇਲ ਤੇ ਆਇਆ ਸੀ ਔਰ ਦੁਬਾਰਾ ਇਹਨੇ ਸਮਗਲਿੰਗ ਸ਼ੁਰੂ ਕਰ।
ਸਰ, ਬਾਕੀ ਦੇ ਜਿਹੜੇ ਤਿੰਨ ਨੇ, ਉਹਨਾਂ ਤੇ ਵੀ ਪਹਿਲਾਂ ਕੋਈ ਪਰਚੇ ਦਰਜ ਨੇ?
ਉਹਨਾਂ ਦੇ ਉੱਪਰ ਗੁਰਪ੍ਰੀਤ ਸਿੰਘ ਦੇ ਉੱਪਰ 2 ਪਰਚੇ ਦਰਜ ਨੇ, ਹਰਮੋਹਨ ਸਿੰਘ ਦੇ ਉੱਪਰ 1 ਪਰਚਾ ਦਰਜ।
ਤੇ ਤੁਹਾਡੇ ਕਹਿਣ ਦਾ ਮਤਲਬ ਕਿ ਤਿੰਨੋਂ ਇੰਫਾਲ ਤੋਂ ਟਰੱਕ ਚਲਾ ਕੇ ਆਏ ਹੋਣ।
ਹਾਂ, ਤਿੰਨੋਂ ਜਿਹੜੇ ਉੱਥੋਂ ਟਰੱਕ ਤੇ ਲੈ ਕੇ ਆਏ ਨੇ, ਇੱਥੇ ਰਸਤੇ 'ਚ ਆ ਕੇ ਇਹਨਾਂ ਨੇ ਟਰੈਕਟਰ ਟਰਾਲੀ ਜਿਹੜੀ ਆ ਉਹ ਚੇਂਜ ਕੀਤੀ ਹੈ।
ਸਰ, ਕਿਹੜੀ ਸਪਲਾਈ ਹੈਗੀ ਹੈ, ਸਿਰਫ ਪੰਜਾਬ ਅੰਮ੍ਰਿਤਸਰ 'ਚ ਕਰਦੇ ਸੀ ਜਾਂ ਪੂਰੇ ਪੰਜਾਬ ਦੇ?
ਇਹ ਜਿਸ ਤਰ੍ਹਾਂ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ, ਜਿਹੜਾ ਆ ਜਿਹੜੀ ਅਫੀਮ ਲੈ ਕੇ ਆਏ ਸੀ ਇਹਨਾਂ ਨੇ ਅੰਮ੍ਰਿਤਸਰ ਲੈ ਕੇ ਜਾਣੀ ਸੀ। ਇਸ ਤੋਂ ਪਹਿਲਾਂ ਇਹਨਾਂ ਨੇ ਕਿੰਨੇ ਗੇੜੇ ਲਗਾਏ ਨੇ, ਕਿੰਨੀ ਵਾਰੀ ਉੱਥੋਂ ਲੈ ਕੇ ਆਏ ਨੇ, ਇਹ ਸਾਰੀ ਅਸੀਂ ਕੁਐਸਚਨਿੰਗ ਕਰਾਂਗੇ, ਮਾਨਯੋਗ ਅਦਾਲਤ ਤੋਂ ਰਿਮਾਂਡ ਲੈਣਗੇ।
ਸਰ, ਲੈ ਕੇ ਕਿੱਦਾਂ ਆਉਂਦੇ ਸੀ ਇਹ?
ਇਹ ਜਿਹੜੇ ਟਰੱਕ ਆਏ ਉਹਨਾਂ ਦੇ ਵਿੱਚ ਇਹਨਾਂ ਨੇ ਸਪੈਸ਼ਲ ਬਾਕਸ ਬਣਾਏ ਸੀਗੇ, ਜਿਹੜੀ ਉਹਦੀ ਤੇਲ ਵਾਲੀ ਟੈਂਕੀ ਹੁੰਦੀ ਆ ਉਹਦੇ ਵਿੱਚ ਛੁਪਾ ਕੇ ਲੈ ਕੇ ਆਉਂਦੇ ਸੀ। ਅੱਗੇ ਆ ਕੇ ਉਹਨੂੰ ਚੇਂਜ ਕਰ ਲੈਂਦੇ ਸੀ ਆਪਣੀ ਟਰਾਂਸਪੋਰਟ। ਜਿਸ ਤਰ੍ਹਾਂ ਇਹਨਾਂ ਨੇ ਇੱਕ ਟਰਾਲੀ ਸੀਗੀ, ਟਰਾਲੀ ਦੇ ਦੋਨਾਂ ਟਾਇਰਾਂ ਦੇ ਵਿਚਕਾਰ ਇੱਕ ਬੜਾ ਵੱਡਾ ਬਕਸਾ ਬਣਾਇਆ, ਜਿਹਦੇ ਕੋਲੋਂ ਜਿਹਨੂੰ ਅੱਜ ਜਗਜੀਤ ਸਿੰਘ ਚਲਾ ਰਿਹਾ ਸੀਗਾ, 33 ਕਿਲੋ ਅਫੀਮ ਉਹਦੇ ਵਿੱਚੋਂ ਰਿਕਵਰ ਹੋਈ ਹੈ, ਬਾਕੀ ਜਿਹੜੀ ਉਹ ਟਰੱਕਾਂ ਦੇ ਵਿੱਚੋਂ ਹੀ ਬਰਾਮਦ ਹੋਈ।
ਉੱਥੋਂ ਦੀ ਲੈ ਕੇ ਕਿੰਨੀਆਂ ਟਰਾਲੀਆਂ ਚੇਂਜ ਕਰਕੇ ਜਿਹੜਾ ਪੰਜਾਬ ਦੇ ਬਾਰਡਰ?
ਇਹਨਾਂ ਨੇ ਜੋ ਅਜੇ ਤੱਕ ਸਾਨੂੰ ਦੱਸਿਆ ਆ ਉਹ ਇਹੋ ਹੀ ਆ ਵੀ 2 ਟਰੱਕਾਂ 'ਚ ਉੱਥੋਂ ਲੈ ਕੇ ਆਏ ਸੀ ਸਮਾਨ ਔਰ ਇੱਕ ਟਰਾਲੀ ਇਹਨਾਂ ਨੇ ਚੇਂਜ ਕੀਤੀ ਸੀਗੀ ਔਰ ਰਸਤੇ ਦੇ ਵਿੱਚ ਜਿਹੜਾ ਫੜੇ ਗਏ।
ਐਗਜ਼ੈਕਟ ਕਿਹੜੇ ਪੁਆਇੰਟ ਦੇ ਉੱਤੇ ਇਹਨਾਂ ਨੂੰ ਫੜਿਆ ਗਿਆ ਔਰ ਕਿਵੇਂ ਮਤਲਬ ਪੁਲਿਸ ਦੀ ਉੱਥੇ ਕਾਰਗੁਜ਼ਾਰੀ ਰਹੀ ਹੈ?
ਕਮਾਲ ਕੇ ਜਿਹੜਾ ਫਿਲੌਰ ਟੂਵਰਡਸ ਜਲੰਧਰ ਰੋਡ ਦੇ ਉੱਪਰ ਕਮਾਲ ਕੇ ਪਿੰਡ ਦਾ ਅੱਡਾ ਆਉਂਦਾ, ਉੱਥੇ ਇਹਨਾਂ ਨੂੰ ਅਰੈਸਟ ਕੀਤਾ।
ਇਹਨਾਂ ਨੇ ਆਪ ਕੀਤੀ ਪਰਚੇਜ਼, ਆਪ ਕੀਤੀ ਸੀ ਕਿਸੇ ਵਾਸਤੇ ਲੈ ਗਏ?
ਹਾਂਜੀ ਹਾਂਜੀ ਹਾਂਜੀ, 1,30,000 ਰੁਪਏ ਕਿਲੋ ਦੇ ਹਿਸਾਬ ਨਾਲ।
ਆਪ ਸਾਰਾ
ਹਾਂਜੀ, ਇਹ ਸਾਰਾ ਹਜੇ ਪਤਾ ਕਰਾਂਗੇ। ਇਹਨਾਂ ਨੇ ਅਜੇ ਤੱਕ ਜੋ ਮਜੀਦ ਪੁੱਛਗਿੱਛ ਹੈ, ਜਿਹੜਾ ਅੰਮ੍ਰਿਤਸਰ ਵਾਲਾ ਬੰਦਾ ਕੌਣ ਸੀਗਾ, ਹੋ ਸਕਦਾ ਉਹ ਮੇਨ ਸਮਗਲਰ ਹੋਵੇ, ਉਹ ਸਾਰੀ ਡਿਟੇਲ ਅਜੇ ਪਤਾ ਕਰਾਂਗੇ।